ਪਿਓ ਦੀ ਹੱਤਿਆ ਕਰਨ ਵਾਲੇ ਕਾਤਲ ਪੁੱਤ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ। ਜਨਮ ਦਿਨ ਵਾਲੇ ਦਿਨ ਹੀ ਪੁੱਤ ਦੇ ਵੱਲੋਂ ਆਪਣੇ ਪਿਤਾ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਸੀ। ਇਹ ਜਿਹੜਾ ਕਿ ਸਨਸਨੀਖੇਜ਼ ਮਾਮਲਾ ਸ਼੍ਰੀ fathegarhsahib ਦੇ ਪਿੰਡ ਪੱਤੋ ਤੋਂ ਸਾਹਮਣੇ ਆਇਆ ਸੀ, ਜਿੱਥੇ ਕਿ ਵਰਿੰਦਰਜੀਤ ਨਾਮਕ ਨੌਜਵਾਨ ਦੇ ਵੱਲੋਂ ਆਪਣੇ ਪਿਤਾ ਤੋਂ ਜਨਮ ਦਿਨ ਮਨਾਉਣ ਦੇ ਲਈ 5000 ਰੁਪਏ ਦੀ ਮੰਗ ਕੀਤੀ ਜਾਂਦੀ ਹੈ, ਪਰ ਪਿਤਾ ਦੇ ਵੱਲੋਂ ਉਸ ਨੂੰ ਮਹਿਜ਼ 1000 ਰੁਪਏ ਹੀ ਦੇ ਕੇ ਇਹ ਕਹਿ ਦਿੱਤਾ ਜਾਂਦਾ ਹੈ ਕਿ ਪੁੱਤ, ਤੂੰ ਇੰਨੇ ਪੈਸਿਆਂ ਵਿੱਚ ਹੀ ਆਪਣੇ ਯਾਰ ਦੋਸਤਾਂ ਦੇ ਨਾਲ ਜਨਮ ਦਿਨ ਮਨਾ ਲੈ। ਪਰ ਪਿਤਾ ਪਰਮਜੀਤ ਦੇ ਵੱਲੋਂ ਦਿੱਤੇ ਗਏ ਪੈਸੇ ਉਸ ਨੂੰ ਨਾ ਕਾਫੀ ਲੱਗੇ, ਜਿਸ ਤੋਂ ਬਾਅਦ ਪਿਓ ਪੁੱਤ ਦੇ ਵਿੱਚ ਬਹਿਸਬਾਜ਼ੀ ਹੁੰਦੀ ਹੈ ਤੇ ਗੱਲ ਹੱਥੋਂ ਪਾਈ ਤੱਕ ਆ ਜਾਂਦੀ ਹੈ। ਇਸੇ ਦੇ ਦੌਰਾਨ ਤੈਸ਼ ਵਿੱਚ ਆਏ ਵਰਿੰਦਰਜੀਤ ਸਿੰਘ ਦੇ ਵੱਲੋਂ ਘਰ ਦੇ ਵਿੱਚ ਪਈ ਕੱਪੜੇ ਕੱਟਣ ਵਾਲੀ ਕੈਂਚੀ ਦੇ ਨਾਲ ਆਪਣੇ ਪਿਤਾ ਦੇ ਉੱਪਰ ਅੰਨ੍ਹੇਵਾਹ ਵਾਰ ਕੀਤੇ ਜਾਂਦੇ ਨੇ, ਜਿਸ ਕਰਕੇ ਉਹ ਗੰਭੀਰ ਜ਼ਖਮੀ ਹੋ ਜਾਂਦਾ ਤੇ ਹਸਪਤਾਲ ਦੇ ਵਿੱਚ ਲਿਜਾਂਦਿਆਂ ਹੋਇਆਂ ਪਰਮਜੀਤ ਸਿੰਘ ਦੀ ਮੌਤ ਹੋ ਜਾਂਦੀ ਹੈ। ਜਿਸ ਤੋਂ ਬਾਅਦ ਮ੍ਰਿਤਕ ਦੀ ਪਤਨੀ ਰਣਜੀਤ ਕੌਰ ਦੇ ਵੱਲੋਂ ਪੁਲਿਸ ਨੂੰ ਇਸ ਸਬੰਧ ਦੇ ਵਿੱਚ ਆਪਣੇ ਹੀ ਪੁੱਤ ਦੇ ਖਿਲਾਫ ਬਿਆਨ ਦਰਜ ਕਰਵਾਏ ਜਾਂਦੇ ਨੇ ਤੇ ਪੁਲਿਸ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਤਹਿਕੀਕਾਤ ਕਰਦਿਆਂ ਹੋਇਆਂ ਮੌਕੇ ਤੋਂ ਭੱਜੇ ਪੁੱਤ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਅਤੇ ਇਸ ਬਾਬਤ ਇਹ ਵੀ ਜਾਣਕਾਰੀ ਮਿਲੀ ਹੈ ਕਿ ਇਹ ਜਿਹੜੇ ਕਿ ਪਿਓ ਪੁੱਤ ਨੇ ਘਰ ਦੇ ਵਿੱਚ ਹੀ ਪਸ਼ੂ ਡੰਗਰ ਰੱਖੇ ਹੋਏ ਸਨ ਤੇ ਘਰ ਦੇ ਵਿੱਚ ਹੀ ਕੰਮਕਾਰ ਕਰਦੇ ਸਨ ਕਿ ਬੀਤੇ ਦਿਨ ਪੁੱਤਰ ਵਰਿੰਦਰਜੀਤ ਸਿੰਘ ਦਾ ਜਨਮਦਿਨ ਸੀ, ਜਿਸ ਨੂੰ ਲੈ ਕੇ ਉਸ ਨੇ ਆਪਣੇ ਪਿਤਾ ਤੋਂ ਯਾਰਾਂ ਦੋਸਤਾਂ ਦੇ ਨਾਲ ਪਾਰਟੀ ਕਰਨ ਨੂੰ ਲੈ ਕੇ 5000 ਰੁਪਏ ਦੀ ਮੰਗ ਕੀਤੀ, ਪਰ ਪਿਤਾ ਪਰਮਜੀਤ ਨੇ ਉਸ ਨੂੰ ਮਹਿਜ਼ 1000 ਰੁਪਏ ਦਿੱਤੇ, ਜਿਸ ਤੋਂ ਬਾਅਦ ਪੁੱਤ ਨੇ ਆਪਣੇ ਪਿਓ ਦੇ ਨਾਲ ਬਹਿਸਬਾਜ਼ੀ ਕੀਤੀ ਅਤੇ ਇਸ ਦੌਰਾਨ ਉਸ ਦੀ ਹੱਤਿਆ ਕਰ ਦਿੱਤੀ। ਇਸ ਪੂਰੇ ਘਟਨਾਕ੍ਰਮ ਨੂੰ ਲੈ ਕੇ ਡੀਐਸਪੀ ਰਾਜਕੁਮਾਰ ਦੇ ਵੱਲੋਂ ਤਮਾਮ ਜਾਣਕਾਰੀ ਸਾਂਝੀ ਕੀਤੀ ਗਈ ਹੈ। ਉਹਨਾਂ ਕਿਹਾ ਕਿ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਵਰਿੰਦਰਜੀਤ ਮੌਕੇ ਤੋਂ ਫਰਾਰ ਹੋ ਗਿਆ ਸੀ, ਜਿਸ ਤੋਂ ਹੁਣ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਅਤੇ ਵੱਖ-ਵੱਖ ਧਾਰਾਵਾਂ ਦੇ ਤਹਿਤ ਉਸ ਦੇ ਉੱਪਰ ਮੁਕੱਦਮਾ ਦਰਜ ਕੀਤਾ ਗਿਆ।
ਕੱਲ ਰਣਜੀਤ ਕੌਰ ਪਤਨੀ ਪਰਮਜੀਤ ਸਿੰਘ ਵਾਸੀ ਪੱਤੋਂ ਥਾਣਾ ਬਡਾਲੀ ਵਾਲਾ ਸਿੰਘ ਨੇ ਐਸਐਚਓ ਬਡਾਲੀ ਵਾਲਾ ਸਿੰਘ ਕੋਲ ਆਪਣਾ ਬਿਆਨ ਦਰਜ ਕਰਾਇਆ ਸੀ ਕਿ ਪਰਸੋਂ ਰਾਤ ਉਸਦੇ ਲੜਕੇ ਵਰਿੰਦਰਪ੍ਰੀਤ ਨੇ ਉਸਦੇ ਪਤੀ ਨਾਲ ਲੜਾਈ ਝਗੜਾ ਕੀਤਾ ਸੀਗਾ ਤੇ ਉਸਦੇ ਕੈਂਚੀ ਦਾ ਵਾਰ ਕੀਤੇ ਸੀ ਤੇ ਉਹਨੂੰ ਹਸਪਤਾਲ ਲਿਜਾਂਦੇ ਹੋਏ ਪਰਮਜੀਤ ਸਿੰਘ ਦੀ ਮੌਤ ਹੋ ਗਈ ਸੀ।
ਲੜਾਈ ਝਗੜੇ ਦਾ ਕਾਰਨ ਕੀ ਸੀ?
ਹਾਂਜੀ, ਉਹਨਾਂ ਦੇ ਦੱਸਣ ਮੁਤਾਬਕ ਇਹ ਵਰਿੰਦਰਪ੍ਰੀਤ ਦਾ ਜਨਮ ਦਿਨ ਸੀ। ਇਹ ਆਪਣੇ ਪਿਤਾ ਤੋਂ 5000 ਰੁਪਇਆ ਮੰਗਦਾ ਸੀ, ਉਹ ਉਹਨੂੰ ਜਨਮ ਦਿਨ ਮਨਾਉਣ ਲਈ 1000 ਦਿੰਦਾ ਸੀ। ਇਸੇ ਕਰਕੇ ਇਹਨਾਂ ਦਾ ਝਗੜਾ ਹੋਇਆ ਸੀ।
ਤੇ ਕਿਹਨਾਂ ਨਾਲ ਵਾਰ ਕਰਕੇ ਇਹਦਾ ਕਤਲ ਕੀਤਾ?
ਇਹਦੇ ਲੋਹੇ ਦੀ ਕੈਂਚੀ ਨਾਲ ਵਾਰ ਕਰਕੇ ਉਹਦਾ ਕਤਲ ਕੀਤਾ ਜੀ।
ਤੇ ਹੁਣ ਜਿਹੜਾ ਗ੍ਰਿਫਤਾਰ ਕੀਤਾ, ਕੀ ਨਾਮ ਹੈ, ਕਿੰਨੇ ਸਾਲ ਦਾ ਹੈ?
ਹਾਂਜੀ, ਕੱਲ੍ਹ ਹੀ ਫਿਰ ਐਸਐਚਓ ਬਡਾਲੀ ਵਾਲਾ ਸਿੰਘ ਨੇ ਮੁਕੱਦਮਾ ਦਰਜ ਕਰਕੇ ਤਫਤੀਸ਼ ਸ਼ੁਰੂ ਕਰਤੀ ਸੀ ਤੇ ਕੱਲ੍ਹ ਹੀ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਸੀ।
ਕੀ ਨਾਮ ਹੈ?
ਵਰਿੰਦਰਪ੍ਰੀਤ ਜੀ।
ਇਹ ਬੈਕਗ੍ਰਾਉਂਡ ਕੀ ਹੈ, ਕੀ ਕਰਦਾ ਕੀ ਸੀ ਵਰਿੰਦਰਪ੍ਰੀਤ?
ਇਹ ਆਪਣੇ ਘਰ 'ਚ ਹੀ ਕੰਮ ਕਾਰ ਕਰਦੇ ਨੇ ਜੀ, ਪਸ਼ੂ ਵਗੈਰਾ ਰੱਖੇ ਹੋਏ ਨੇ।